ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੇ ਜਿਹੜੇ ਗਰੋਥ ਫੇਜ਼ ਤੁਹਾਨੂੰ ਜਿਹੜੇ ਹੈਗੇ ਆ ਦੱਸਣੇ ਆ ਸਾਰੇ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਝੋਨਾ ਆਪਣਾ ਕਿੰਨੇ ਦਿਨ ਦੇ ਵਿੱਚ ਪਨੀਰੀ ਪੁੱਟ ਕੇ ਲਾਉਣ ਤੋਂ ਬਾਅਦ ਜੜ੍ਹ ਫੜਦਾ, ਫਿਰ ਕਿੰਨੇ ਦਿਨ ਫੁਟਾਰਾ ਕਰਦਾ। ਪਹਿਲਾਂ ਫੁਟਾਰਾ ਸ਼ੁਰੂ ਹੁੰਦਾ, ਫਿਰ ਮੈਕਸੀਮਮ ਟਿਲਰਿੰਗ ਸਟੇਜ ਆਉਂਦੀ, ਪੂਰਾ ਫੁਟਾਰਾ ਲੈਣ ਦਾ ਸਮਾਂ ਹੁੰਦਾ ਜਿਹੜਾ 8-10 ਦਿਨ ਦਾ, 15 ਦਿਨ ਦਾ। ਉਦੋਂ ਬਾਅਦ ਫਿਰ ਉਹਦਾ ਜਿਹੜਾ ਰੀਪਰੋਡਕਟਿਵ ਫੇਜ਼ ਸ਼ੁਰੂ ਹੁੰਦਾ। ਆਪਾਂ ਨੂੰ ਕਿਹੜੀ ਸਟੇਜ 'ਤੇ ਕਿਹੜੇ ਤੱਤ ਦੀ ਲੋੜ ਹੁੰਦੀ ਹੈ, ਕਿ ਕਿਹੜੀ ਸਟੇਜ 'ਤੇ ਬਿਮਾਰੀਆਂ ਵੱਧ ਲੱਗ ਸਕਦੀਆਂ, ਇਹ ਮੈਂ ਦੋ ਤਿੰਨ ਵੀਡੀਓ ਕਰਨੀਆਂ। ਪਹਿਲਾਂ ਆਪਾਂ, ਕਿਉਂਕਿ ਆਪਾਂ ਨੂੰ ਹੁਣ ਜਿਹੜੇ ਫੁਟਾਰੇ ਤੱਕ ਹੀ ਜ਼ਰੂਰਤ ਆ, ਪਹਿਲਾਂ ਮੈਂ ਇਸ ਵੀਡੀਓ 'ਚ ਤੁਹਾਡੇ ਨਾਲ ਫੁਟਾਰੇ ਤੱਕ, ਪੈਨੀਕਲ ਇਨੀਸ਼ੀਏਸ਼ਨ ਤੱਕ ਜਿਹੜੀ ਹੈਗੀ ਹੈ ਦੇ ਸ਼ੁਰੂ ਤੱਕ ਜਿਹੜੀ ਹੈਗੀ ਹੈ ਗੱਲ ਕਰਨੀ ਆ, ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਹੋ ਜਾਵੇ। ਕਿਉਂਕਿ ਕਈ ਕਿਸਾਨ ਵੀਰ ਦੇਖਿਆ ਮੈਂ ਵੀ ਹੁਣ ਜਿਹੜੇ ਸ਼ੁਰੂ ਦੇ ਵਿੱਚ ਹੀ ਦੋ ਦੋ ਗੱਟੇ ਯੂਰੀਆ ਥੱਲੇ ਠੋਕੀ ਜਾਂਦੇ ਆ, ਮਤਲਬ ਲਵਾਈ ਤੋਂ, ਝੋਨੇ ਦੀ ਲਵਾਈ ਤੋਂ ਪਹਿਲਾਂ ਹੀ ਜਿਹੜੀ ਨਾਈਟ੍ਰੋਜਨ ਪੂਰੀ ਡੋਜ਼ ਕਹਿੰਦੇ ਦੇ ਦਿੰਦੇ ਆ। ਮਤਲਬ ਕਿਤੇ ਕਿਤੇ ਇਹ ਜਿਹੜਾ ਹੈਗਾ ਦੇਖਣ ਨੂੰ ਮਿਲਿਆ, ਪਰ ਇਹ ਬੜਾ ਗਲਤ ਟਰੈਂਡ ਆ, ਕਿਉਂਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਯੂਰੀਆ ਥੱਲੇ ਇੰਨੀ ਪਾ ਕੇ ਅਤੇ ਉਦੋਂ ਬਾਅਦ ਉਹ ਕੁਛ ਨਹੀਂ ਪਾਉਣਗੇ, ਉਹਦੇ ਨਾਲ ਹੀ ਖੇਤੀ ਖਰਚੇ ਵੱਧਦੇ ਆ। ਆਪਣਾ ਮੇਨ ਮਕਸਦ ਹੀ ਖੇਤੀ ਖਰਚੇ ਘਟਾਉਣਾ, ਚੰਗਾ ਝਾੜ ਲੈਣਾ, ਅਤੇ ਜਿਹਦੇ ਨਾਲ ਹਵਾ, ਪਾਣੀ, ਮਿੱਟੀ ਵੀ ਸਾਫ਼ ਰਹੇ, ਆਪਣਾ ਖਰਚਾ ਵੀ ਹਿਸਾਬ ਦਾ ਹੋਵੇ, ਝਾੜ ਵੀ ਚੰਗਾ ਠੀਕ ਮਿਲ ਜੇ ਆਪਾਂ ਨੂੰ, ਮੁਨਾਫਾ ਚੰਗਾ ਹੋ ਜਾਵੇ। ਸੋ ਨਵੇਂ ਕਿਸਾਨ ਜੇ ਕੋਈ ਜੁੜੇ ਆ ਤਾਂ ਉਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਸਕਦੇ, ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਰਾਈਸ ਝੋਨੇ ਦੇ ਵਿੱਚ ਕਿਸਾਨ ਵੀਰੋ ਤਿੰਨ ਡਿਵੈਲਪਮੈਂਟ ਫੇਜ਼ ਹੁੰਦੇ ਆ। ਪਹਿਲਾ ਹੁੰਦਾ ਵੈਜੀਟੇਟਿਵ ਫੇਜ਼, ਜਿਹੜਾ ਕਿ ਇਹਦੇ ਬੂਟਾ ਉੱਗਣ ਤੋਂ ਲੈ ਕੇ, ਪਨੀਰੀ ਦੇ ਵਿੱਚ ਬੂਟਾ ਉੱਗਣ ਤੋਂ ਲੈ ਕੇ ਅਤੇ ਉਦੋਂ ਬਾਅਦ ਮੈਕਸੀਮਮ ਟਿਲਰਿੰਗ ਸਟੇਜ ਤੱਕ ਇਹ ਵੈਜੀਟੇਟਿਵ ਫੇਜ਼ ਆਉਂਦਾ। ਇਹਦੇ ਵਿੱਚ ਅੱਡ ਅੱਡ ਸਟੇਜਾਂ ਆਉਂਦੀਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਫਿਰ ਆਉਂਦਾ ਰੀਪਰੋਡਕਟਿਵ ਫੇਜ਼, ਜਿਹੜਾ ਪੈਨੀਕਲ ਇਨੀਸ਼ੀਏਸ਼ਨ ਤੋਂ ਲੈ ਕੇ ਅਤੇ ਫਲਾਵਰਿੰਗ ਤੱਕ। ਫਿਰ ਰਾਈਪਨਿੰਗ ਫੇਜ਼ ਹੁੰਦਾ, ਫਲਾਵਰਿੰਗ ਐਂਡ ਤੋਂ ਲੈ ਕੇ, ਮਿਲਕ ਸਟੇਜ ਤੋਂ ਲੈ ਕੇ ਅਤੇ ਦਾਣਾ ਪੱਕਣ ਤੱਕ। ਸੋ ਵੈਜੀਟੇਟਿਵ ਫੇਜ਼ ਦੇ ਵਿੱਚ ਕੀ ਆਉਂਦਾ? ਪਹਿਲਾਂ ਆਉਂਦੀ ਸੀਡਲਿੰਗ ਸਟੇਜ, ਜਦੋਂ ਦਾਣਾ ਪੁੰਗਰਦਾ। ਉਦੋਂ ਬਾਅਦ ਉਹਦੇ ਜਿਹੜੇ ਹੈਗੇ ਆ ਜੜ੍ਹਾਂ ਜਿਹੜੀਆਂ ਸੈਮੀਨਲ ਰੂਟਸ ਅਤੇ ਹਰੇ ਪੱਤੇ ਹੁੰਦੇ ਆ, ਲੇਟਰਲ ਜਿਹੜੀਆਂ ਛੋਟੀਆਂ ਛੋਟੀਆਂ ਜੜ੍ਹਾਂ ਹੁੰਦੀਆਂ ਡਿਵੈਲਪ ਹੁੰਦੀਆਂ ਨੇ, ਦੋ ਪੱਤੇ ਨਿਕਲਦੇ ਆ। ਦੋ ਪੱਤੇ ਨਿਕਲਣ ਤੱਕ ਜਿਹੜਾ ਹੈਗਾ ਤਕਰੀਬਨ 8 ਤੋਂ 10 ਦਿਨ ਤੋਂ ਲੈ ਕੇ 12 ਦਿਨ ਦਾ ਸਮਾਂ ਇਹ ਜਿਹੜਾ ਹੈਗਾ ਝੋਨਾ ਦਾ ਬੂਟਾ ਲੈਂਦਾ, ਅਤੇ ਉਦੋਂ ਇਹ ਖੁਰਾਕ ਹੈ ਜਿਹੜੀ ਬੀਜ ਦੇ ਵਿੱਚ ਜਿਹੜਾ ਇੰਡੋਸਪਰਮ ਦੇ ਵਿੱਚ ਸਟੋਰ ਹੁੰਦੀ ਹੈ, ਉਹ ਹੀ ਲੈਂਦਾ। ਉਹ ਤੋਂ ਬਾਅਦ ਫਿਰ 3, 4, 5 ਪੱਤੇ ਦੀ ਸਟੇਜ ਤੱਕ ਆਪਾਂ ਜਿਹੜੀ ਸੀਡਲਿੰਗ ਸਟੇਜ ਕਹਿੰਦੇ ਹਾਂ, ਅਤੇ 4 ਤੋਂ 5 ਪੱਤੇ ਦੀ ਜਿਹੜੀ ਪਨੀਰੀ ਆ ਫਿਰ ਪੁੱਟ ਕੇ ਆਪਾਂ ਖੇਤ ਦੇ ਵਿੱਚ ਲਾ ਦਿੰਦੇ ਹਾਂ। ਉਦੋਂ ਬਾਅਦ ਆਉਂਦਾ ਟਰਾਂਸਪਲਾਂਟਿੰਗ ਸਟੇਜ ਆਉਂਦੀ ਹੈ, ਜਿਹਦੇ ਵਿੱਚ ਆਪਾਂ ਬੂਟਾ ਪੁੱਟ ਕੇ ਖੇਤ 'ਚ ਲਾਇਆ, ਪੁੱਟ ਕੇ ਖੇਤ 'ਚ ਲਾਉਣ ਤੋਂ ਬਾਅਦ ਜੜ੍ਹ ਫੜਨ ਤੱਕ, ਮਤਲਬ ਟਿਲਿੰਗ ਉਹਦਾ ਫੁਟਾਰਾ ਸ਼ੁਰੂ ਹੋਣ ਤੱਕ ਇਹ ਆ ਗਈ ਜਿਹੜੀ ਹੈਗੀ ਹੈ ਟਰਾਂਸਪਲਾਂਟਿੰਗ ਸਟੇਜ, ਜਿਹਦੇ ਵਿੱਚ ਆਪਾਂ ਜਦੋਂ ਪੁੱਟ ਕੇ ਲਾਉਣਾ ਬੂਟਾ, ਇਹ ਖਾਸ ਖਿਆਲ ਰੱਖਣਾ ਜਿਹੜੇ ਬੂਟੇ ਦੀਆਂ ਜੜ੍ਹਾਂ ਵੱਧ ਥੋੜ੍ਹਾ ਜਿਹਾ ਉਹਨਾਂ ਨੂੰ ਝਟਕਾ ਲੱਗਿਆ, ਕਿਉਂਕਿ ਜਦੋਂ ਆਪਾਂ ਜੜ੍ਹ ਖਰਾਬ ਨਾ ਹੋਵੇ, ਇਸ ਕਰਕੇ ਜ਼ਰੂਰੀ ਹੁੰਦਾ ਕਿ ਝੋਨੇ ਦੀ ਪਨੀਰੀ ਆਪਾਂ ਜਿਹੜੀ ਖੇਤ ਦੇ ਵਿੱਚ ਪਾਣੀ ਛੱਡ ਕੇ ਪੱਟਣੀ ਹੁੰਦੀ, ਕਿਉਂਕਿ ਇੱਕ ਦਿਨ ਪਹਿਲਾਂ ਆਪਾਂ ਪਨੀਰੀ ਪੱਟਣ ਤੋਂ ਪਹਿਲਾਂ ਖੇਤ ਭਰ ਦੇਣਾ ਹੁੰਦਾ। ਜੇ ਪਾਣੀ ਦੀ ਮੌਜੂਦਗੀ ਦੇ ਵਿੱਚ ਪਨੀਰੀ ਪੱਟੀ ਜਾਊਗੀ ਤਾਂ ਉਹਦੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਘੱਟ ਉਹਨਾਂ ਨੂੰ ਜਿਹੜਾ ਸ਼ੌਕ ਲੱਗੂ, ਘੱਟ ਟੁੱਟਣਗੀਆਂ, ਪੂਰੀਆਂ ਜਿਹੜੀਆਂ ਹੈਗੀਆਂ ਬਾਹਰ ਆਉਣਗੀਆਂ। ਬਾਕੀ ਮੈਂ ਇਹਦੇ ਬਾਰੇ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ।
ਸੋ ਪਨੀਰੀ ਪੁੱਟ ਕੇ ਜਦੋਂ ਖੇਤ 'ਚ ਲਾਉਂਦੇ ਆ, ਕੱਦੂ ਕਰਨ ਵੇਲੇ ਜ਼ਿਆਦਾ ਪਾਣੀ ਨਹੀਂ ਰੱਖਣਾ, ਇਹਦੇ ਬਾਰੇ ਵੀ ਵੱਖਰੀ ਵੀਡੀਓ ਪਾਈ ਸੀ। ਜਦੋਂ ਆਪਾਂ ਪੂਰਾ ਭਰ ਕੇ ਜਿਹੜੀ ਹੈਗੀ ਪਨੀਰੀ ਲਾਉਣੀ, ਉਹਦੀ ਜੜ੍ਹ ਵੀ ਡੂੰਘੀ ਜਾਂਦੀ ਹੈ। ਪਾਣੀ ਲਗਾਤਾਰ ਖੜ੍ਹਾ ਹੋਣ ਦੇ ਨਾਲ ਜਿਹੜੀ ਹੋਈ ਉਹਨੂੰ ਡਿਵੈਲਪਮੈਂਟ ਦੇ ਵਿੱਚ, ਉਹਨੂੰ ਸਟੈਬਲਿਸ਼ ਹੋਣ 'ਚ ਟਾਈਮ ਵੱਧ ਲੱਗਦਾ। ਇਸ ਕਰਕੇ ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਦਾ ਝੋਨਾ 12-12 ਦਿਨ, 15-15 ਦਿਨ ਨਹੀਂ ਚੱਲਦਾ ਗਾ। ਸੋ ਇਹ ਜਿਹੜੀ ਆਮ ਜਿਹੜੀ ਸਟੇਜ ਹੈ, ਇਹ 4 ਦਿਨ ਤੋਂ ਲੈ ਕੇ ਜਦੋਂ ਆਪਾਂ ਕੱਦੂ ਕਰਕੇ ਪੁੱਟ ਕੇ ਜਿਹੜੀ ਪਨੀਰੀ ਖੇਤ 'ਚ ਲਾਤੀ, ਉਦੋਂ ਚੌਥੇ ਦਿਨ ਤੋਂ ਲੈ ਕੇ 10ਵੇਂ ਦਿਨ ਤੱਕ ਜਿਹੜੀਆਂ ਤਕਰੀਬਨ ਜਿਹੜੀਆਂ ਐਡਵੈਂਟੀਸ਼ੀਅਸ ਰੂਟਸ ਹੈ, ਸੈਕੰਡਰੀ ਐਡਵੈਂਟੀਸ਼ੀਅਸ ਰੂਟਸ ਹੈ, ਮਤਲਬ ਜੜ੍ਹਾਂ ਨੇ ਖੇਤ ਦੇ ਵਿੱਚ ਜਦੋਂ ਪਨੀਰੀ ਪੁੱਟ ਕੇ ਲਾਈ, ਉਹਦੇ ਵਿੱਚ ਨਵੀਆਂ ਜੜ੍ਹਾਂ ਜਿਹੜੀਆਂ ਉਹ ਡਿਵੈਲਪ ਹੋ ਜਾਂਦੀਆਂ। 4 ਤੋਂ 10 ਦਿਨ ਦਾ ਇਹ ਟਾਈਮ ਹੁੰਦਾ ਅਤੇ ਉਦੋਂ ਬਾਅਦ ਉਹ ਜਿਹੜੀਆਂ ਜੜ੍ਹਾਂ ਜ਼ਮੀਨ 'ਚੋਂ ਪਾਣੀ ਤੱਤ ਉਹ ਸੋਖਣ ਲੱਗ ਪੈਂਦੀਆਂ ਅਤੇ ਉਦੋਂ ਬਾਅਦ ਜਿਹੜਾ ਹੈਗਾ ਉਹਦਾ ਸ਼ੁਰੂ ਹੋ ਜਾਂਦਾ ਫੁਟਾਰਾ। ਅਤੇ ਜੇ ਜਿਹੜੀ ਹੈਗੀ ਹੈ ਸ਼ੌਕਿੰਗ, ਕਈ ਥਾਵਾਂ ਦੇ ਉੱਤੇ ਜਿਹੜਾ ਹੈਗਾ ਸ਼ੌਕ ਫੇਜ਼ ਹੈ, ਇਹ ਜ਼ਿਆਦਾ ਵੀ ਹੋ ਜਾਂਦਾ, ਟਰਾਂਸਪਲਾਂਟਿੰਗ ਸ਼ੌਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਜਿਹੜਾ 12 ਦਿਨ ਤੱਕ, 15 ਦਿਨ ਤੱਕ ਵੀ ਚੱਲਿਆ ਜਾਂਦਾ, ਡਿਪੈਂਡ ਕਰਦਾ ਆਪਣੀ ਮੈਨੇਜਮੈਂਟ 'ਤੇ। ਫਿਰ ਆ ਜਾਂਦੀ ਹੈ ਜੀ ਟਿਲਰਿੰਗ ਸਟੇਜ। ਇਹ ਆਮ ਤੌਰ 'ਤੇ ਜਦੋਂ ਪੂਰੇ ਜੜ੍ਹਾਂ ਡਿਵੈਲਪ ਹੋ ਕੇ ਅਤੇ ਬੂਟਾ ਜ਼ਮੀਨ 'ਚੋਂ ਤੱਤ ਲੈਣ ਲੱਗ ਪਿਆ, ਉਦੋਂ ਜਿਹੜਾ ਹੈਗਾ ਲੈ ਕੇ ਅਤੇ 10 ਤੋਂ 15 ਦਿਨ ਜਿਹੜੀ ਹੈਗੀ ਇਹਦੀ ਟਿਲਰਿੰਗ ਸਟੇਜ, ਮਤਲਬ ਪਹਿਲਾ ਤਣਾ ਉਹਦਾ ਜਿਹੜਾ ਸ਼ਾਖ ਆ ਉਹ ਫੁੱਟਦੀ ਹੈ। ਤਿੰਨ ਤਰ੍ਹਾਂ ਦੇ ਟਿੱਲਰ ਫੁੱਟਦੇ, ਪ੍ਰਾਇਮਰੀ, ਸੈਕੰਡਰੀ, ਟਰਸ਼ਰੀ। ਪਹਿਲਾਂ ਜਿਹੜੀਆਂ ਸ਼ਾਖਾਵਾਂ ਫੁੱਟਦੀਆਂ ਨੇ, ਫਿਰ ਸ਼ਾਖਾਵਾਂ ਦੇ ਗਾਂਹ ਸ਼ਾਖਾਵਾਂ ਫੁੱਟਦੀਆਂ, ਫਿਰ ਉਹਨਾਂ ਦੇ ਗਾਂਹ ਸ਼ਾਖਾਵਾਂ ਫੁੱਟਦੀਆਂ, ਮਤਲਬ ਤਿੰਨ ਤਰ੍ਹਾਂ ਦੇ ਟਿੱਲਰ ਹੁੰਦੇ ਆ। ਇਹ ਤੋਂ ਬਾਅਦ ਆਉਂਦੀ ਹੈ ਮੈਕਸੀਮਮ ਟਿਲਰਿੰਗ ਸਟੇਜ, ਜਦੋਂ ਕਿ ਬੂਟਾ ਪੂਰਾ ਦਿਨਾਂ ਦੇ ਵਿੱਚ ਹੀ ਜਿਹੜੀਆਂ ਹੈਗੀਆਂ ਸ਼ਾਖਾਵਾਂ ਫੁਟਾਰਾ ਕਰਦਾ। ਇਹ ਵੈਰਾਈਟੀ ਦੇ ਹਿਸਾਬ ਨਾਲ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ 'ਚ 35 ਦਿਨ ਦਾ ਸਮਾਂ ਹੁੰਦਾ ਟਰਾਂਸਪਲਾਂਟਿੰਗ ਤੋਂ ਲੈ ਕੇ ਜਦੋਂ ਪੁੱਟ ਕੇ ਪਨੀਰੀ ਲਈ ਉਦੋਂ ਬਾਅਦ 35 ਦਿਨ 'ਤੇ, ਅਤੇ ਜਿਹੜੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਉਹਨਾਂ ਦੇ ਵਿੱਚ 42 ਕੁ ਦਿਨ 'ਤੇ ਇਹ ਸਟੇਜ ਆਉਂਦੀ ਹੈ। ਇਸੇ ਕਰਕੇ ਜਿਹੜੀ ਹੈਗੀ ਹੈ ਨਾਈਟ੍ਰੋਜਨ ਡੋਜ਼ ਤੁਹਾਨੂੰ ਕਿਹਾ ਜਾਂਦਾ ਕਿ ਲਾਸਟ ਡੋਜ਼ ਹੈ ਜਿਹੜੀ ਘੱਟ ਸਮੇਂ ਵਾਲੀਆਂ ਦੇ ਵਿੱਚ 35 ਦਿਨ 'ਤੇ ਪਾਓ ਅਤੇ ਵੱਧ ਸਮੇਂ ਵਾਲੀਆਂ 42ਵੇਂ ਦਿਨ ਦੇ ਵਿੱਚ ਲਾਸਟ ਡੋਜ਼ ਪਾਓ। ਇਹਦਾ ਵੀ ਇੱਕ ਕਾਰਨ ਹੁੰਦਾ। ਪਰ ਆਪਾਂ ਜਿਹੜੀ ਕਈ ਕਿਸਾਨ ਵੀਰ ਯੂਰੀਆ ਜਿਹੜੀ 20 ਦਿਨ 'ਚ, 25 ਦਿਨ 'ਚ ਹੀ ਕਹਿੰਦੇ ਵੀ ਜਿੰਨੀ ਜਲਦੀ ਖਤਮ ਕਰਾਂਗੇ ਉਨਾ ਚੰਗਾ ਹੋਊ, ਪਰ ਉਹਦੇ ਨਾਲ ਕੀ ਹੁੰਦਾ, ਜਿੰਨੀ ਜਲਦੀ ਨਾਈਟ੍ਰੋਜਨ ਖਤਮ ਕੀਤੀ, ਬਿਮਾਰੀਆਂ, ਕੀੜੇ ਮਕੌੜੇ ਅਤੇ ਨਾਲ ਮਗਰੋਂ ਡਿੱਗਣ ਦੀ ਸਮੱਸਿਆ। ਇਹਦੇ ਬਾਰੇ ਵੀ ਵੱਖਰੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦੇ ਵਿੱਚ ਇੰਨਾ ਹੀ। ਹੋਰ ਸਵਾਲ ਹੋਵੇ, ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।